ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ ਛਿਆਲੀ ਪੁਆਇੰਟ ਸਤਵੰਜਾ ਪਰਸੈਂਟ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਅਸੀਂ ਹਾਂ ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਐਨਡੀਆਰਐਫ ਦੀ ਟੀਮ ਨਾਲ ਰਾਹਤ ਸਮੱਗਰੀ ਜਿਹੜੀ ਹੈ ਹੜ੍ਹ ਪ੍ਰਭਾਵਿਤ ਪਿੰਡਾਂ ਤੱਕ ਪਹੁੰਚਾਉਣ ਦਾ ਕੰਮ ਜੋ ਐਨਡੀਆਰਐਫ ਦੀ ਟੀਮ ਕਰ ਰਹੀ ਹੈ। ਇਸ ਸਮੇਂ ਨਿੰਮਾ ਨਿੰਮਾ ਵੀ ਮੀਂਹ ਜਿਹੜਾ ਹੈ ਉਹ ਪੈ ਰਿਹਾ ਹੈ ਤੇ ਜਿਸ ਜਗ੍ਹਾ ਤੋਂ ਅਸੀਂ ਨਿਕਲ ਰਹੇ ਹਾਂ ਉੱਥੇ ਵੀਹ ਫੁੱਟ ਦੇ ਕਰੀਬ ਪਾਣੀ ਜੋ ਹੈ ਐਨਡੀਆਰਐਫ ਦੀ ਟੀਮ ਵੱਲੋਂ ਦੱਸਿਆ ਜਾ ਰਿਹਾ ਹੈ। ਪਿੰਡ ਦੇ ਕੁਝ ਬਸ਼ਿੰਦਿਆਂ ਦੇ ਨਾਲ ਐਨਡੀਆਰਐਫ ਦੀ ਟੀਮ ਰਾਹਤ ਕਾਰਜਾਂ ਨੂੰ ਅੱਗੇ ਪਿੰਡ ਤੱਕ ਪਹੁੰਚਾਉਣ ਦਾ ਕੰਮ ਬੜੀ ਬਖੂਬੀ ਨਾਲ ਨਿਭਾ ਰਹੀ ਹੈ। ਇਹ ਤਬਾਹੀ ਦੇ ਉਹ ਮੰਜ਼ਰ ਨੇ ਜਿਨ੍ਹਾਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿੱਥੇ ਕਿ ਲੋਕਾਂ ਦੇ ਘਰ ਡੁੱਬ ਗਏ ਨੇ, ਫਸਲਾਂ ਬਰਬਾਦ ਹੋ ਗਈਆਂ ਨੇ ਤੇ ਹਾਲਾਤ ਇਹ ਨੇ ਕਿ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਏ। ਇਹ ਉਹ ਮੰਜ਼ਰ ਨੇ ਜਿੱਥੇ ਸੜਕਾਂ ਦੀ ਜਗ੍ਹਾ ਤੇ ਮੋਟਰ ਬੋਟਾਂ ਚੱਲਣ ਲੱਗ ਗਈਆਂ ਨੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਗੁਲਾਬਾ ਪੈਣੀ, ਜੋ ਕਿ ਪਿੰਡ ਤੋਂ ਤਕਰੀਬਨ ਸਾਡੀ ਤਿੰਨ ਕਿਲੋਮੀਟਰ ਢਾਣੀ ਆ। ਤਕਰੀਬਨ ਅਸੀਂ ਪੰਦਰਾਂ ਘਰ ਆ ਇੱਥੇ, ਪੰਦਰਾਂ ਤੋਂ ਵੀਹ ਬੰਦੇ ਹਾਂ, ਕਿਉਂਕਿ ਸਾਡੇ ਕੋਲੇ ਜੋ ਜਿਹੜਾ ਕੁਛ ਸੀ ਇੱਥੇ ਪਾਣੀ ਸਭ ਕੁਛ ਲੋੜ ਕੇ ਲੈ ਗਿਆ। ਸਾਡੇ ਪਰਿਵਾਰ ਦਾ ਇੰਨਾ ਕੁ ਮੰਦਾ ਹਾਲ ਹੈ, ਕੋਈ ਕਿੱਧਰ ਪਹੁੰਚ ਗਿਆ, ਕੋਈ ਕਿੱਧਰ ਪਹੁੰਚ ਗਿਆ। ਪਸ਼ੂ ਸਾਡੇ ਇੱਥੇ ਫਸੇ ਹੋਏ ਆ, ਪਸ਼ੂਆਂ ਨੂੰ ਅਸੀਂ ਕੱਢ ਨਹੀਂ ਸਕਦੇ, ਨਾ ਅਸੀਂ ਘਰ ਆਪਣੇ ਛੱਡ ਸਕਦੇ।
ਸਾਡਾ ਜੀਣਾ ਬਹੁਤ ਹੀ ਜ਼ਿਆਦਾ ਹਰਾਮ ਹੋਇਆ।
ਹਰਾਮ ਅਸੀਂ ਇੱਥੇ ਜੀਣਾ ਹਰਾਮ, ਸਾਡੇ ਕੋਲ ਬੱਚੇ ਕਿਤੇ, ਆਪ ਕਿਤੇ, ਆਦਮੀ ਕਿਤੇ, ਕੋਈ ਜੀ ਨਾ ਜੀ ਨਹੀਂ ਜੁੜਿਆ ਅਸੀਂ ਤੇ ਸਾਡਾ ਬਹੁਤ ਜੀਣਾ ਹਰਾਮ ਹੈ, ਤੇ ਜਿਵੇਂ ਸਾਡੀ ਤੁਹਾਨੂੰ ਸੋ ਚੰਗੀ ਤਰ੍ਹਾਂ ਸਾਡੀ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਸਾਡੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਾਨੂੰ ਪਿੱਛੇ ਪੰਜ ਪੰਜ ਮਰਲੇ ਥਾਂ ਦਿੱਤੀ ਜਾਵੇ, ਅਸੀਂ ਇਸ ਹਾਲਾਤ ਤੋਂ ਬਾਹਰ ਨਿਕਲ ਸਕੀਏ। ਸਾਡੇ ਬੱਚੇ ਪੜ੍ਹ ਨਹੀਂ ਸਕਦੇ, ਅਸੀਂ ਕਿਤੇ ਜਾ ਨਹੀਂ ਸਕਦੇ, ਅਸੀਂ ਕਿਤੇ ਕੰਮ ਕਰ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲੇ
Fazilka ਦਾ ਇਹ ਇਲਾਕਾ ਹੈ ਜਿੱਥੇ ਕਿ ਹੜ੍ਹ ਪੀੜਤ ਲੋਕਾਂ ਨੂੰ ਪਸ਼ੂਆਂ ਦੇ ਨਾਲ ਰਹਿਣਾ ਰਹਿਣ ਵਿੱਚ ਮਜਬੂਰ ਹੋਣਾ ਪੈ ਰਿਹਾ ਹੈ। ਇੱਥੇ ਹੀ ਪਸ਼ੂ ਏ ਤੇ ਇੱਥੇ ਹੀ ਇਹ ਰਹਿ ਰਹੇ ਨੇ। ਸਿਰ ਦੇ ਉੱਤੇ ਸਿਰਫ ਤਰਪਾਲ ਹੈ ਤੇ ਹੋਰ ਕੁਝ ਵੀ ਨਹੀਂ। ਧੰਨਵਾਦ ਜੀ। ਮੈਂ ਤੇਜਿੰਦਰਪਾਲ ਸਿੰਘ, Dainik Savera ਟੀਵੀ ਤੋਂ। ਅਸੀਂ ਹਾਂ ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਐਨਡੀਆਰਐਫ ਦੀ ਟੀਮ ਨਾਲ ਰਾਹਤ ਸਮੱਗਰੀ ਜਿਹੜੀ ਹੈ ਹੜ੍ਹ ਪ੍ਰਭਾਵਿਤ ਪਿੰਡਾਂ ਤੱਕ ਪਹੁੰਚਾਉਣ ਦਾ ਕੰਮ ਜੋ ਐਨਡੀਆਰਐਫ ਦੀ ਟੀਮ ਕਰ ਰਹੀ ਹੈ। ਇਸ ਸਮੇਂ ਨਿੰਮਾ ਨਿੰਮਾ ਵੀ ਮੀਂਹ ਜਿਹੜਾ ਹੈ ਉਹ ਪੈ ਰਿਹਾ ਹੈ ਤੇ ਜਿਸ ਜਗ੍ਹਾ ਤੋਂ ਅਸੀਂ ਨਿਕਲ ਰਹੇ ਹਾਂ ਉੱਥੇ ਵੀਹ ਫੁੱਟ ਦੇ ਕਰੀਬ ਪਾਣੀ ਜੋ ਹੈ ਐਨਡੀਆਰਐਫ ਦੀ ਟੀਮ ਵੱਲੋਂ ਦੱਸਿਆ ਜਾ ਰਿਹਾ ਹੈ। ਪਿੰਡ ਦੇ ਕੁਝ ਬਸ਼ਿੰਦਿਆਂ ਦੇ ਨਾਲ ਐਨਡੀਆਰਐਫ ਦੀ ਟੀਮ ਰਾਹਤ ਕਾਰਜਾਂ ਨੂੰ ਅੱਗੇ ਪਿੰਡ ਤੱਕ ਪਹੁੰਚਾਉਣ ਦਾ ਕੰਮ ਬੜੀ ਬਖੂਬੀ ਨਾਲ ਨਿਭਾ ਰਹੀ ਹੈ। ਇਹ ਤਬਾਹੀ ਦੇ ਉਹ ਮੰਜ਼ਰ ਨੇ ਜਿਨ੍ਹਾਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿੱਥੇ ਕਿ ਲੋਕਾਂ ਦੇ ਘਰ ਡੁੱਬ ਗਏ ਨੇ, ਫਸਲਾਂ ਬਰਬਾਦ ਹੋ ਗਈਆਂ ਨੇ ਤੇ ਹਾਲਾਤ ਇਹ ਨੇ ਕਿ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਏ। ਇਹ ਉਹ ਮੰਜ਼ਰ ਨੇ ਜਿੱਥੇ ਸੜਕਾਂ ਦੀ ਜਗ੍ਹਾ ਤੇ ਮੋਟਰ ਬੋਟਾਂ ਚੱਲਣ ਲੱਗ ਗਈਆਂ ਨੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਗੁਲਾਬਾ ਭੈਣੀ, ਜੋ ਕਿ ਪਿੰਡ ਤੋਂ ਤਕਰੀਬਨ ਸਾਡੀ ਤਿੰਨ ਕਿਲੋਮੀਟਰ ਢਾਣੀ ਆ। ਤਕਰੀਬਨ ਅਸੀਂ ਪੰਦਰਾਂ ਘਰ ਹਾਂ ਇੱਥੇ, ਪੰਦਰਾਂ ਤੋਂ ਵੀਹ ਬੰਦੇ ਹਾਂ, ਕਿਉਂਕਿ ਸਾਡੇ ਕੋਲੇ ਜੋ ਜਿਹੜਾ ਕੁਛ ਸੀ ਇੱਥੇ ਪਾਣੀ ਸਭ ਕੁਛ ਲੋੜ ਕੇ ਲੈ ਗਿਆ। ਸਾਡੇ ਪਰਿਵਾਰ ਦਾ ਇੰਨਾ ਕੁ ਮੰਦਾ ਹਾਲ ਹੈ, ਕੋਈ ਕਿੱਧਰ ਪਹੁੰਚ ਗਿਆ, ਕੋਈ ਕਿੱਧਰ ਪਹੁੰਚ ਗਿਆ। ਪਸ਼ੂ ਸਾਡੇ ਇੱਥੇ ਫਸੇ ਹੋਏ ਆ, ਪਸ਼ੂਆਂ ਨੂੰ ਅਸੀਂ ਕੱਢ ਨਹੀਂ ਸਕਦੇ, ਨਾ ਅਸੀਂ ਘਰ ਆਪਣੇ ਛੱਡ ਸਕਦੇ।
ਜੀਣਾ ਹਰਾਮ ਹੋਇਆ।
ਸਾਡਾ ਜੀਣਾ ਬਹੁਤ ਹੀ ਜ਼ਿਆਦਾ ਹਰਾਮ ਹੋਇਆ।
ਹਰਾਮ ਅਸੀਂ ਇੱਥੇ ਜੀਣਾ ਹਰਾਮ, ਸਾਡੇ ਕੋਲ ਬੱਚੇ ਕਿਤੇ, ਆਪ ਕਿਤੇ, ਆਦਮੀ ਕਿਤੇ, ਕੋਈ ਜੀ ਨਾ ਜੀ ਨਹੀਂ ਜੁੜਿਆ ਅਸੀਂ ਤੇ ਸਾਡਾ ਬਹੁਤ ਜੀਣਾ ਹਰਾਮ ਹੈ, ਤੇ ਜਿਵੇਂ ਸਾਡੀ ਤੁਹਾਨੂੰ ਸੋ ਚੰਗੀ ਤਰ੍ਹਾਂ ਸਾਡੀ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਸਾਡੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਾਨੂੰ ਪਿੱਛੇ ਪੰਜ ਪੰਜ ਮਰਲੇ ਥਾਂ ਦਿੱਤੀ ਜਾਵੇ, ਅਸੀਂ ਇਸ ਹਾਲਾਤ ਤੋਂ ਬਾਹਰ ਨਿਕਲ ਸਕੀਏ। ਸਾਡੇ ਬੱਚੇ ਪੜ੍ਹ ਨਹੀਂ ਸਕਦੇ, ਅਸੀਂ ਕਿਤੇ ਜਾ ਨਹੀਂ ਸਕਦੇ, ਅਸੀਂ ਕਿਤੇ ਕੰਮ ਕਰ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲੇ।
Fazilka ਦਾ ਇਹ ਇਲਾਕਾ ਹੈ ਜਿੱਥੇ ਕਿ ਹੜ੍ਹ ਪੀੜਤ ਲੋਕਾਂ ਨੂੰ ਪਸ਼ੂਆਂ ਦੇ ਨਾਲ ਰਹਿਣਾ ਰਹਿਣ ਵਿੱਚ ਮਜਬੂਰ ਹੋਣਾ ਪੈ ਰਿਹਾ ਹੈ। ਇੱਥੇ ਹੀ ਪਸ਼ੂ ਏ ਤੇ ਇੱਥੇ ਹੀ ਇਹ ਰਹਿ ਰਹੇ ਨੇ। ਸਿਰ ਦੇ ਉੱਤੇ ਸਿਰਫ ਤਰਪਾਲ ਹੈ ਤੇ ਹੋਰ ਕੁਝ ਵੀ ਨਹੀਂ।
ਧੰਨਵਾਦ ਜੀ। ਮੈਂ ਤੇਜਿੰਦਰਪਾਲ ਸਿੰਘ, Dainik Savera ਟੀਵੀ ਤੋਂ। ਅਸੀਂ ਹਾਂ ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਐਨਡੀਆਰਐਫ ਦੀ ਟੀਮ ਨਾਲ ਰਾਹਤ ਸਮੱਗਰੀ ਜਿਹੜੀ ਹੈ ਹੜ੍ਹ ਪ੍ਰਭਾਵਿਤ ਪਿੰਡਾਂ ਤੱਕ ਪਹੁੰਚਾਉਣ ਦਾ ਕੰਮ ਜੋ ਐਨਡੀਆਰਐਫ ਦੀ ਟੀਮ ਕਰ ਰਹੀ ਹੈ। ਇਸ ਸਮੇਂ ਨਿੰਮਾ ਨਿੰਮਾ ਵੀ ਮੀਂਹ ਜਿਹੜਾ ਹੈ ਉਹ ਪੈ ਰਿਹਾ ਹੈ ਤੇ ਜਿਸ ਜਗ੍ਹਾ ਤੋਂ ਅਸੀਂ ਨਿਕਲ ਰਹੇ ਹਾਂ ਉੱਥੇ ਵੀਹ ਫੁੱਟ ਦੇ ਕਰੀਬ ਪਾਣੀ ਜੋ ਹੈ ਐਨਡੀਆਰਐਫ ਦੀ ਟੀਮ ਵੱਲੋਂ ਦੱਸਿਆ ਜਾ ਰਿਹਾ ਹੈ। ਪਿੰਡ ਦੇ ਕੁਝ ਬਸ਼ਿੰਦਿਆਂ ਦੇ ਨਾਲ ਐਨਡੀਆਰਐਫ ਦੀ ਟੀਮ ਰਾਹਤ ਕਾਰਜਾਂ ਨੂੰ ਅੱਗੇ ਪਿੰਡ ਤੱਕ ਪਹੁੰਚਾਉਣ ਦਾ ਕੰਮ ਬੜੀ ਬਖੂਬੀ ਨਾਲ ਨਿਭਾ ਰਹੀ ਹੈ। ਇਹ ਤਬਾਹੀ ਦੇ ਉਹ ਮੰਜ਼ਰ ਨੇ ਜਿਨ੍ਹਾਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿੱਥੇ ਕਿ ਲੋਕਾਂ ਦੇ ਘਰ ਡੁੱਬ ਗਏ ਨੇ, ਫਸਲਾਂ ਬਰਬਾਦ ਹੋ ਗਈਆਂ ਨੇ ਤੇ ਹਾਲਾਤ ਇਹ ਨੇ ਕਿ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਏ। ਇਹ ਉਹ ਮੰਜ਼ਰ ਨੇ ਜਿੱਥੇ ਸੜਕਾਂ ਦੀ ਜਗ੍ਹਾ ਤੇ ਮੋਟਰ ਬੋਟਾਂ ਚੱਲਣ ਲੱਗ ਗਈਆਂ ਨੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਗੁਲਾਬਾ ਭੈਣੀ, ਜੋ ਕਿ ਪਿੰਡ ਤੋਂ ਤਕਰੀਬਨ ਸਾਡੀ ਤਿੰਨ ਕਿਲੋਮੀਟਰ ਢਾਣੀ ਆ। ਤਕਰੀਬਨ ਅਸੀਂ ਪੰਦਰਾਂ ਘਰ ਆ ਇੱਥੇ, ਪੰਦਰਾਂ ਤੋਂ ਵੀਹ ਬੰਦੇ ਹਾਂ, ਕਿਉਂਕਿ ਸਾਡੇ ਕੋਲੇ ਜੋ ਜਿਹੜਾ ਕੁਛ ਸੀ ਇੱਥੇ ਪਾਣੀ ਸਭ ਕੁਛ ਲੋੜ ਕੇ ਲੈ ਗਿਆ। ਸਾਡੇ ਪਰਿਵਾਰ ਦਾ ਇੰਨਾ ਕੁ ਮੰਦਾ ਹਾਲ ਹੈ, ਕੋਈ ਕਿੱਧਰ ਪਹੁੰਚ ਗਿਆ, ਕੋਈ ਕਿੱਧਰ ਪਹੁੰਚ ਗਿਆ। ਪਸ਼ੂ ਸਾਡੇ ਇੱਥੇ ਫਸੇ ਹੋਏ ਆ, ਪਸ਼ੂਆਂ ਨੂੰ ਅਸੀਂ ਕੱਢ ਨਹੀਂ ਸਕਦੇ, ਨਾ ਅਸੀਂ ਘਰ ਆਪਣੇ ਛੱਡ ਸਕਦੇ।
ਜੀਣਾ ਹਰਾਮ ਹੋਇਆ।
ਸਾਡਾ ਜੀਣਾ ਬਹੁਤ ਹੀ ਜ਼ਿਆਦਾ ਹਰਾਮ ਹੋਇਆ।
ਰਾਮ ਅਸੀਂ ਇੱਥੇ ਜੀਣਾ ਹਰਾਮ, ਸਾਡੇ ਕੋਲੇ ਬੱਚੇ ਕਿਤੇ, ਆਪ ਕਿਤੇ, ਆਦਮੀ ਕਿਤੇ, ਕੋਈ ਜੀਣਾ ਜੀ ਨਹੀਂ ਜੁੜਿਆ ਅਸੀਂ ਤੇ ਸਾਡਾ ਬਹੁਤ ਜੀਣਾ ਹਰਾਮ ਹੈ। ਤੇ ਜਿਵੇਂ ਸਾਡੀ ਤੁਹਾਨੂੰ ਸੋ ਚੰਗੀ ਤਰ੍ਹਾਂ ਸਾਡੀ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਸਾਡੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਾਨੂੰ ਪਿੱਛੇ ਪੰਜ ਪੰਜ ਮਰਲੇ ਥਾਂ ਦਿੱਤੀ ਜਾਵੇ, ਅਸੀਂ ਇਸ ਹਾਲਾਤ ਤੋਂ ਬਾਹਰ ਨਿਕਲ ਸਕੀਏ। ਸਾਡੇ ਬੱਚੇ ਪੜ੍ਹ ਨਹੀਂ ਸਕਦੇ, ਅਸੀਂ ਕਿਤੇ ਜਾ ਨਹੀਂ ਸਕਦੇ, ਅਸੀਂ ਕਿਤੇ ਕੰਮ ਕਰ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲੇ।
Fazilka ਦਾ ਇਹ ਇਲਾਕਾ ਹੈ ਜਿੱਥੇ ਕਿ ਹੜ੍ਹ ਪੀੜਤ ਲੋਕਾਂ ਨੂੰ ਪਸ਼ੂਆਂ ਦੇ ਨਾਲ ਰਹਿਣਾ ਰਹਿਣ ਵਿੱਚ ਮਜਬੂਰ ਹੋਣਾ ਪੈ ਰਿਹਾ ਹੈ। ਇੱਥੇ ਹੀ ਪਸ਼ੂ ਏ ਤੇ ਇੱਥੇ ਹੀ ਇਹ ਰਹਿ ਰਹੇ ਨੇ। ਸਿਰ ਦੇ ਉੱਤੇ ਸਿਰਫ ਤਰਪਾਲ ਹੈ ਤੇ ਹੋਰ ਕੁਝ ਵੀ ਨਹੀਂ। ਧੰਨਵਾਦ ਜੀ। ਮੈਂ ਤੇਜਿੰਦਰਪਾਲ ਸਿੰਘ, Dainik Savera ਟੀਵੀ ਤੋਂ।